ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ। ਅੱਜ ਅਸੀਂ ਰਾਏਕੋਟ ਵਿਖੇ ਪਹੁੰਚੇ ਹੋਏ ਹਾਂ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਸੀਟ, ਜਿਨ੍ਹਾਂ ਦੀ ਅੱਜ ਮੀਟਿੰਗ ਕੀਤੀ ਗਈ ਆ ਰਾਏਕੋਟ ਬਲਾਕ ਦੇ ਵਿੱਚ। ਉੱਥੇ ਆਪਾਂ ਉਹਨਾਂ ਦੇ ਕੋਲੇ ਮੌਜੂਦ ਆ, ਉਹਨਾਂ ਨਾਲ ਬਾਕੀ ਗੱਲਬਾਤ ਕਰਦੇ ਹਾਂ। ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਜੀ।
ਮੈਂ ਚੰਦਰ ਸ਼ੇਖਰ, ਜਨਰਲ ਸੈਕਟਰੀ ਸੀ I T U Punjab.
ਜੀ। ਜੀ।
ਅੱਜ ਰਾਏਕੋਟ ਬਲਾਕ ਦੀ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਦਾ ਇਜਲਾਸ ਸੀ, ਜਿਹੜਾ ਦੋ ਸਾਲ ਬਾਅਦ ਕਰਦੇ ਹਾਂ ਅਸੀਂ।
ਜੀ।
ਉਹ ਬਲਾਕ ਦੀ ਕਮੇਟੀ ਬਣਾਈ ਹੈ ਤੇ ਅਸੀਂ ਵਿਚਾਰ ਕੀਤਾ ਇਹਦੇ 'ਚ ਕਿ ਨਿਰਮਾਣ ਮਜ਼ਦੂਰਾਂ ਦੀਆਂ ਜਿਹੜੇ ਇੱਕ ਸੌ ਵੀਹ ਪੱਚੀ ਕੈਟਾਗਰੀਆਂ ਨੇ, ਜਿਵੇਂ ਕਿ ਇਲੈਕਟ੍ਰੀਸ਼ਨ ਆ, ਸਫੇਦੀ ਵਾਲਾ, ਲੋਹੇ ਵਾਲਾ, ਅ, ਮਿਸਤਰੀ ਹੈ, ਮਜ਼ਦੂਰ ਹੈ, ਇਹ ਸਾਰੇ ਬਾਰਬੈਂਡਰ ਹੈ, ਇਹ ਸਾਰੀਆਂ ਕੈਟਾਗਰੀਆਂ ਦੀ ਅਸੀਂ ਅੱਜ ਚੋਣ ਕੀਤੀ ਹੈ।
ਜੀ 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 ਜੀ।
ਤੇ ਜਿਹੜਾ ਉੱਨੀ ਸੌ ਛਿਆਨਵੇਂ ਦਾ ਕਾਨੂੰਨ ਬਣਿਆ ਦੇਸ਼ ਦਾ, ਉਹ ਕਾਨੂੰਨ ਦੇ ਅਨੁਸਾਰ ਪੰਜਾਬ 'ਚ ਬਹੁਤ ਸਾਰੀ ਸਹੂਲਤਾਂ ਮਿਲ ਨਹੀਂ ਰਹੀਆਂ।
ਜੀ।
ਆਪ ਦੀ ਗੌਰਮੈਂਟ ਨੇ ਕੁਝ ਸਹੂਲਤਾਂ 'ਚ ਰਾਦਰ ਕਟੌਤੀ ਕਰਤੀ ਸੀ। ਉਹਦੇ ਪਿੱਛੇ ਅਸੀਂ ਲੇਬਰ ਮੰਤਰੀ ਮਿਸਟਰ ਸੋਂਦ ਨੂੰ ਵੀ ਮਿਲੇ ਸੀ। ਉਹਨਾਂ ਨੇ ਮੀਟਿੰਗ ਕਰਕੇ ਕੁਝ ਬਹਾਲ ਕੀਤੀਆਂ, ਅਜੇ ਸਾਰੀਆਂ ਨਹੀਂ ਕੀਤੀਆਂ। ਤੇ ਅੱਜ ਅਸੀਂ ਚੋਣ ਕੀਤੀ ਹੈ ਤੇ ਤਾਂ ਕਿ ਕਮੇਟੀ ਨੂੰ ਫਾਰਮ ਭਰਨੇ, ਕਿਹੜੀ ਕਿਹੜੀ ਸਹੂਲਤਾਂ, ਉਹ ਟ੍ਰੇਨਿੰਗ ਦੇਵਾਂਗੇ। ਔਰ ਟ੍ਰੇਨਿੰਗ ਦੇਣ ਤੋਂ ਬਾਅਦ ਚਾਹੇ ਉਹਨਾਂ ਦਾ ਅ, ਬੱਚਿਆਂ ਦੀ ਪੜ੍ਹਾਈ ਦਾ ਸਵਾਲ ਹੈ, ਬਿਮਾਰੀ ਦਾ ਇਲਾਜ ਦਾ ਸਵਾਲ ਹੈ, ਜਾਂ ਬੁਢਾਪੇ ਦਾ ਪੈਨਸ਼ਨ ਦਾ ਸਵਾਲ ਹੈ, ਜਾਂ ਬੱਚਿਆਂ ਦੀ ਅ, ਮਤਲਬ ਬਾਕੀ ਸਹੂਲਤਾਂ, ਜਾਂ ਮਰਨ ਵੇਲੇ ਐਕਸਗ੍ਰੇਸ਼ੀਆ ਡਿਮਾਂਡ ਹੈ, ਇਹ ਸਾਰੀਆਂ ਗੱਲਾਂ ਦੇ ਉੱਤੇ ਇਹਨਾਂ ਨੂੰ ਟ੍ਰੇਨਿੰਗ ਕਰਨ ਵਾਸਤੇ ਬੰਦ- ਕਮੇਟੀ ਚੁਣੀ ਹੈ ਤੇ ਉਹਦੀ ਟ੍ਰੇਨਿੰਗ ਕਰਾਂਗੇ।
ਜੀ। ਜੀ
ਇਹ ਸਾਰਾ ਡਿਸਾਈਡ ਕੀਤਾ।
ਜੀ, ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਜ਼ਿਆਦਾ ਗਰੀਬ ਲੋਕ ਨੇ, ਮੱਧ ਵਰਗ ਲੋਕ ਨੇ, ਉਹਨਾਂ ਦੇ ਲਈ ਜਿਹੜੀਆਂ ਸਹੂਲਤਾਂ ਨੇ ਉਹਨਾਂ ਦੇ ਬਾਰੇ ਇੱਕ ਦੋ ਸਹੂਲਤਾਂ ਦੇ ਬਾਰੇ ਜ਼ਰੂਰ ਚਾਨਣਾ ਪਾਓ, ਜਿਹੜੇ ਆਪਣੇ ਮਾਧਿਅਮ ਰਾਹੀਂ ਲੋਕ ਦੇਖ ਸਕਦੇ ਨੇ।
ਦੇਖੋ, ਜਿ- ਜਿਵੇਂ ਅ, ਮਿਸਤਰੀ ਅ, ਅ, ਮਜ਼ਦੂਰ ਹੈ, ਜੇ ਉਹਨਾਂ ਦੀ ਲੜਕੀ ਦੀ ਸ਼ਾਦੀ ਹੁੰਦੀ ਹੈ ਤਾਂ ਉਹਨਾਂ ਨੂੰ ਇਕਵੰਜਾ ਹਜ਼ਾਰ ਰੁਪਈਆ ਮਿਲਦਾ ਸ਼ਗਨ ਸਕੀਮ ਦਾ।
ਜੀ ਜੀ ਜੀ। ਜੀ।
ਪਹਿਲੇ ਉਹਨਾਂ ਦੀ ਰਜਿਸਟ੍ਰੇਸ਼ਨ ਤਹਿਸੀਲਦਾਰ ਦੇ ਕੋਲ, ਉਹ ਰਜਿਸਟਰਾਰ ਹੁੰਦਾ, ਉਹਦੇ ਕੋਲ ਰਜਿਸਟਰ ਰਜਿਸਟਰ ਕਰਾਉਂਦੇ ਸੀ ਮੈਰਿਜ ਨੂੰ।
ਜੀ ਜੀ
ਉਹਦੇ ਅੰਦਰ ਪੰਜ ਛੇ ਹਜ਼ਾਰ ਰੁਪਈਆ, ਪੰਜ ਸੱਤ ਦਸ ਦਿਹਾੜੀਆਂ ਖਰਾਬ ਹੁੰਦੀਆਂ ਸੀ। ਉਹ ਅਸੀਂ ਗਵਰਨਮੈਂਟ ਦੇ ਅਪਰੋਚ ਕੀਤੀ ਹੈ, ਉਹਨਾਂ ਨੇ ਉਹ ਰਜਿਸਟ੍ਰੇਸ਼ਨ ਦੀ ਸ਼ਰਤ ਹਟਾਤੀ ਹੈ। ਹੁਣ ਗੁਰਦੁਆਰੇ ਦਾ ਸਰਟੀਫਿਕੇਟ ਜਾਂ ਮੰਦਿਰ ਦਾ ਪੁਜਾਰੀ ਦਾ, ਜਿਹਨੇ ਵਿਆਹ ਸਰਮਨਾਈਜ਼ ਕੀਤਾ ਹੈ, ਜਿਹਨੇ ਕਰਵਾਇਆ, ਤੇ ਉਹਨਾਂ ਦੀ ਫੋਟੋ ਤੇ ਸਰਟੀਫਿਕੇਟ ਦੇ ਨਾਲ ਹੋ ਜਾਏਗਾ। ਇਸੇ ਤਰੀਕੇ ਨਾਲ ਜੇ ਕਿਸੇ ਦੀ ਮੌਤ ਹੋ ਜਾਂਦੀ ਕੰਮ ਕਰਦਿਆਂ ਦੀ, ਤਾਂ ਉਸ ਨੂੰ ਐਕਸਗ੍ਰੇਸ਼ੀਆ ਮਿਲਦਾ ਤਿੰਨ ਲੱਖ।
ਲੇਕਿਨ ਅਸੀਂ ਮੰਗ ਕੀਤੀ ਹੈ, ਉਹਨਾਂ ਨੇ ਦੋ ਲੱਖ ਕਰਤਾ ਘਟਾ ਕੇ, ਅਸੀਂ ਮੰਗ ਕੀਤੀ ਹੈ ਕਿ ਪੰਜ ਲੱਖ ਕੀਤਾ ਜਾਵੇ। ਏਦਾਂ ਹੀ ਉਹ ਲੋਕਾਂ ਦੇ ਮਕਾਨ ਬਣਾਉਂਦੇ ਆ, ਸੈਕਟਰੀਏਟ ਬਣਾਉਂਦੇ, ਹਾਈ ਕੋਰਟ ਬਣਾਉਂਦੇ, ਮੰਦਿਰ ਬਣਾਉਂਦੇ, ਗੁਰਦੁਆਰੇ ਬਣਾਉਂਦੇ, ਪਰ ਉਹਨਾਂ ਦਾ ਆਪਣਾ ਘਰ ਹੈ ਨਹੀਂ। ਇਸ ਕਰਕੇ ਉਹਨਾਂ ਨੂੰ ਮਕਾਨ ਬਣਾਉਣ ਲਈ ਪੰਜ ਲੱਖ ਰੁਪਏ ਦਾ ਸਹਾਇਤਾ ਦੇਵੇ, ਜਦ ਕਿ ਢਾਈ ਤਿੰਨ ਸੌ ਕਰੋੜ ਰੁਪਇਆ ਪੰਜਾਬ ਦੇ ਬੋਰਡ ਦੇ ਕੋਲ ਜਮ੍ਹਾਂ ਪਿਆ, ਸਰਕਾਰ ਨੇ ਕੋਈ ਨਹੀਂ ਪਾਇਆ। ਅਸੀਂ ਵੱਡੀਆਂ ਕੰਪਨੀਆਂ ਤੋਂ ਹਿੱਸਾ ਲੈਂਦੇ ਹਾਂ, ਉਹ ਪੈਸਾ ਮਜ਼ਦੂਰਾਂ ਦੇ ਹਿੱਤ ਲਈ ਵਰਤਦੇ ਹਾਂ। ਇਸ ਤਰੀਕੇ ਨਾਲ ਹੋਰ ਬਹੁਤ ਸਾਰੀਆਂ ਸਹੂਲਤਾਂ, ਉਹ ਸਹੂਲਤਾਂ ਮਿਲ ਨਹੀਂ ਰਹੀਆਂ ਲੱਖਾਂ ਮਜ਼ਦੂਰਾਂ ਨੂੰ, ਉਹ ਦਿਵਾਉਣ ਦਾ ਉਪਰਾਲਾ ਜਿਹੜਾ ਉਹਨਾਂ ਨੂੰ ਫੈਸਿਲਿਟੇਟ ਕਰਾਂਗੇ, ਮਦਦ ਕਰਾਂਗੇ। ਇਹ ਹੈ ਯੂਨੀਅਨ ਦਾ ਕੰਮ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮੈਂ ਤੁਹਾਡਾ ਆਪਣਾ ਜਗਰੂਪ ਸਿੰਘ ਸਿੰਮੇ ਸਧਾਰ ਨਾਲ ਰਾਏਕੋਟ ਤੋਂ।
ਇੱਕ ਮਿੰਟ ਜੀ, ਇਹਨੇ ਵੀ ਲੈਣੀ ਸੀਗੀ।